ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਕਰਤਾ ਰਾਤੋਂ ਰਾਤ ਟਰੂਡੋ ਸਰਕਾਰ ਨੇ ਇੱਕ ਵੱਡਾ ਐਲਾਨ, ਤੇ ਆਪਾਂ ਪੰਜਾਬੀਆਂ ਲਈ ਇੱਕ ਨਵਾਂ ਕਾਨੂੰਨ ਵੀ ਕਹਿ ਸਕਦੇ ਹਾਂ। ਪਰ ਇਸ ਦੇ ਵਿੱਚ ਟਰੂਡੋ ਸਰਕਾਰ ਨੇ, ਮਾਰਕ ਮਿਲਰ ਨੇ ਇੱਕ ਹਫ਼ਤੇ ਦਾ ਟਾਈਮ ਮੰਗਿਆ ਹੈ, ਮਤਲਬ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਉਹ ਇੱਕ ਇਹੋ ਜਿਹੀ ਨੈਕਸਟ ਵੀਕ, ਮਤਲਬ ਕਿ ਦੋ ਤਰੀਕ ਨੂੰ ਇਹੋ ਜਿਹਾ ਕਾਨੂੰਨ ਲੈ ਕੇ ਆਉਣਗੇ ਜਿਹਦੇ ਵਿੱਚ ਸਾਰਿਆਂ ਨੂੰ ਪੱਕਾ ਕਰਨ ਦੀ ਉਹਨਾਂ ਨੇ ਅਪੀਲ ਕੀਤੀ ਆ। ਜੇਕਰ ਆਪਾਂ ਕਮੈਂਟਾਂ ਦੀ ਗੱਲ ਕਰੀਏ, ਆਪਾਂ ਰੈਗੂਲਰ ਵੀਡੀਓਜ਼ ਨੂੰ ਅਪਲੋਡ ਕਰਦੇ ਹਾਂ, ਤੁਹਾਡੇ ਨਾਲ ਉਹ ਨਿਊਜ਼ ਵੀ ਸ਼ੇਅਰ ਕਰਾਂਗੇ ਇਸੇ ਵੀਡੀਓ ਦੇ ਵਿੱਚ ਕਿ ਨੈਕਸਟ ਵੀਕ ਉਹਨਾਂ ਨੇ ਕਿਹੜੇ ਆਫਰ ਦੀ ਗੱਲ ਕੀਤੀ ਹੈ ਤੇ ਕਿੰਨਾ ਕਿੰਨਾ ਲੋਕਾਂ ਲਈ ਕੀਤੀ ਹੈ। ਜੇਕਰ ਆਪਾਂ ਗੱਲ ਕਰੀਏ ਕਮੈਂਟਸ ਦੀ, ਬਹੁਤ ਸਾਰੇ ਲੋਕਾਂ ਦੇ, ਬਹੁਤ ਸਾਰੇ ਪੇਰੈਂਟਸ ਦੇ ਆਪਾਂ ਨੂੰ ਕਮੈਂਟ ਦੇਖਣ ਨੂੰ ਮਿਲਦੇ ਕਿ ਮੇਰੇ ਬੱਚੇ ਨੂੰ ਗਏ ਨੂੰ ਇੰਨਾ ਟਾਈਮ ਹੋ ਗਿਆ ਪਰ ਪੀਆਰ ਨਹੀਂ ਮਿਲੀ। ਹੁਣ ਉਹਨਾਂ ਸਾਰਿਆਂ ਨੂੰ ਪੱਕੇ ਕਰਨ ਦਾ ਇੱਕ ਵੱਡਾ ਐਲਾਨ ਟਰੂਡੋ ਸਰਕਾਰ ਨੇ ਕਰ ਦਿੱਤਾ ਹੈ, ਪਰ ਇੱਕ ਹਫ਼ਤੇ ਦੇ ਅੰਦਰ ਉਹਨਾਂ ਨੇ ਡਾਟਾ ਮੰਗਿਆ ਹੈ ਆਈਆਰਸੀਸੀ ਇਮੀਗ੍ਰੇਸ਼ਨ ਤੋਂ। ਹੁਣ ਗੱਲ ਕਰਦੇ ਹਾਂ ਜੀ ਵਿਸਥਾਰ ਨਾਲ, ਐਕਚੁਅਲ ਦੇ ਵਿੱਚ ਉਹ ਕਾਨੂੰਨ ਹੈ ਕੀ। ਜੋ ਲੋਕ ਕੈਨੇਡਾ ਦੇ ਵਿੱਚ ਅਨਲੀਗਲੀ ਤਰੀਕੇ ਨਾਲ ਰਹਿ ਰਹੇ ਆ, ਜੋ ਲੋਕ ਕੈਨੇਡਾ ਦੇ ਵਿੱਚ ਚਾਹੇ ਵਿਜ਼ਟਰ ਵੀਜ਼ੇ ਤੇ ਗਏ ਆ, ਟੂਰਿਸਟ ਵੀਜ਼ੇ ਤੇ ਗਏ ਆ, ਚਾਹੇ ਵਰਕ ਪਰਮਿਟ ਤੇ ਗਏ ਆ, ਉੱਥੇ ਜਾ ਕੇ ਉਹਨਾਂ ਨੂੰ ਪੱਕੇ ਪੀਆਰ ਨਹੀਂ ਮਿਲੀ। ਉਹਨਾਂ ਨੂੰ ਕਈਆਂ ਨੂੰ ਤਿੰਨ ਸਾਲ ਹੋ ਗਏ, ਪੰਜ ਸਾਲ ਹੋ ਗਏ, ਦਸ ਸਾਲ ਹੋ ਗਏ, ਜਿਨ੍ਹਾਂ ਕੋਲ ਆਪਣੀ ਡਾਕੂਮੈਂਟਰੀ ਬਿਲਕੁਲ ਵੀ ਨਹੀਂ ਹੈ, ਮਤਲਬ ਕਿ ਉਹਨਾਂ ਕੋਲੇ ਕੋਈ ਡਾਕੂਮੈਂਟਰੀ ਨਹੀਂ ਹੈ, ਉਹ ਉੱਧਰ ਅਨਲੀਗਲ ਤਰੀਕੇ ਨਾਲ ਰਹਿ ਰਹੇ ਆ ਤੇ ਬਹੁਤ ਸਾਰੇ ਜ਼ਿਆਦਾ ਪੈਸਾ ਵੀ ਛਾਪ ਰਹੇ ਆ ਤੇ ਬਹੁਤ ਸਾਰੇ ਸਾਰੇ ਮਤਲਬ ਕਿ ਅਨਲੀਗਲ ਵਰਕ ਵੀ ਕਰ ਰਹੇ ਆ। ਉਹਨਾਂ ਸਾਰਿਆਂ ਨੂੰ ਨੈਕਸਟ ਵੀਕ ਮਾਰਕ ਮਿਲਰ ਦੁਆਰਾ ਕਿਹਾ ਗਿਆ ਕਿ ਅਸੀਂ ਅਗਲੇ ਹਫਤੇ ਤੱਕ ਇੱਕ ਇਹੋ ਜਿਹਾ ਪਾਥਵੇ ਲੈ ਕੇ ਆਵਾਂਗੇ ਕਿ ਉਹਨਾਂ ਸਾਰੇ ਜਿਨ੍ਹਾਂ ਕੋਲ ਕੋਈ ਡਾਕੂਮੈਂਟਰੀ ਨਹੀਂ ਹੈ, ਜੋ ਅਨਲੀਗਲ ਤਰੀਕੇ ਨਾਲ ਕੈਨੇਡਾ ਦੇ ਵਿੱਚ ਰਹਿ ਰਹੇ ਆ, ਉਹਨਾਂ ਸਾਰਿਆਂ ਨੂੰ ਪਰਮਾਨੈਂਟਲੀ ਪੀਆਰ ਦਿੱਤੀ ਜਾਵੇਗੀ। ਮਤਲਬ ਕਿ ਬਹੁਤ ਸਾਰੇ ਪੰਜਾਬੀ ਵੀ ਇੱਧਰੋਂ ਗਏ ਆ, ਚਾਹੇ ਉਹ ਵਰਕ ਪਰਮਿਟ ਤੇ ਗਏ ਆ, ਵਿਜ਼ਟਰ ਵੀਜ਼ੇ ਤੇ ਗਏ ਆ, ਉੱਧਰ ਜਾ ਕੇ ਉਹਨਾਂ ਨੂੰ ਅਨਲੀਗਲੀ ਤਰੀਕੇ ਨਾਲ ਸੈਟਲ ਹੋ ਗਏ ਜਾਂ ਫਿਰ ਆਪਣਾ ਪਾਸਪੋਰਟ ਲੁਕੋਤਾ ਜਾਂ ਫਿਰ ਆਪਣਾ ਪਾਸਪੋਰਟ ਏਅਰਪੋਰਟ ਤੇ ਛੱਡ ਗਏ। ਐਵੇਂ ਦੀਆਂ ਬਹੁਤ ਸਾਰੀਆਂ ਨਿਊਜ਼ ਆਪਾਂ ਨੂੰ ਦੇਖਣ ਨੂੰ ਮਿਲਦੀਆਂ। ਉਹਨਾਂ ਨੂੰ ਇੱਕ ਨਾਮ ਦੇ ਦਿੱਤਾ ਜਾਂਦਾ, ਜਾਂ ਤਾਂ ਰਿਫਿਊਜੀ ਦੇ ਦਿੱਤਾ ਜਾਂਦਾ ਜਾਂ ਫਿਰ ਅਨਲੀਗਲ ਤਰੀਕੇ ਨਾਲ ਰਹਿ ਰਹੇ ਆ ਉਹ ਕਹਿ ਦਿੱਤਾ ਜਾਂਦਾ, ਪਰ ਉਹਨਾਂ ਨੂੰ ਪੀਆਰ ਨਹੀਂ ਦਿੱਤੀ ਜਾਂਦੀ ਪਿਛਲੇ ਦਸ ਸਾਲ ਤੋਂ, ਪੰਜ ਸਾਲ ਤੋਂ, ਅੱਠ ਸਾਲ ਤੋਂ ਇਨਕਲੂਡਿੰਗ। ਤੇ ਉਹਨਾਂ ਨੇ ਵਨ ਵੀਕ ਦੇ ਅੰਦਰ ਅੰਦਰ, ਮਤਲਬ ਕਿ ਅੱਜ ਜੇ ਗੱਲ ਕਰੀਏ ਤਾਂ ਡੇਟ ਦੀ, ਤਾਂ ਅੱਜ ਆਪਾਂ ਨੂੰ ਸਤਾਈ ਮਈ ਹੈ ਤੇ ਉਹਨਾਂ ਨੇ ਦੋ ਤਿੰਨ ਜੂਨ ਨੂੰ ਫਿਰ ਅਸੈਂਬਲੀ ਦੇ ਵਿੱਚ ਪਰਮਾਨੈਂਟ, ਮਤਲਬ ਪਰਮਾਨੈਂਟ ਰੈਜ਼ੀਡੈਂਟਸ ਦੇਣ ਦਾ ਐਲਾਨ ਕੀਤਾ ਹੈ। ਉਹ ਅਸੈਂਬਲੀ ਦੇ ਵਿੱਚ ਆਉਣਗੇ ਨੈਕਸਟ ਵੀਕ ਤੇ ਆਪਣਾ ਵੱਡਾ ਬਿਆਨ ਦੇ ਕੇ ਜਿੰਨੇ ਵੀ ਸਾਰੇ ਲੋਕ ਆ, ਚਾਹੇ ਉਹ ਪੰਜਾਬ ਤੋਂ ਆ ਜਾਂ ਫਿਰ ਸਾਰੇ ਭਾਰਤ ਤੋਂ ਆ, ਅਲੱਗ-ਅਲੱਗ ਕੰਟਰੀਜ਼ ਤੋਂ ਆ, ਅਨਲੀਗਲ ਤਰੀਕੇ ਨਾਲ ਕੈਨੇਡਾ ਦੇ ਵਿੱਚ ਰਹਿ ਰਹੇ ਆ, ਉਹਨਾਂ ਨੂੰ ਪੱਕਾ ਕਰਨਗੇ। ਤੇ ਇੱਕ ਵੱਡੀ ਖੁਸ਼ਖਬਰੀ ਵੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਜਿਨ੍ਹਾਂ ਦੇ ਮਾਂ ਪੁੱਤ ਮਾਂ ਪਿਓ ਤੋਂ ਦੂਰ ਆ, ਪਿਛਲੇ ਦਸਾਂ ਸਾਲਾਂ ਤੋਂ, ਪੰਜਾਂ ਸਾਲਾਂ ਤੋਂ ਮਿਲੇ ਨਹੀਂ, ਤਾਂ ਅੱਜ ਉਹਨਾਂ ਨੂੰ ਵਾਹਿਗੁਰੂ ਦੀ ਕਿਰਪਾ ਦੇ ਨਾਲ ਮਿਲਣ ਦਾ ਵੱਡਾ ਮੌਕਾ ਮਿਲੇਗਾ, ਕਿਉਂਕਿ ਚਾਹੇ ਜਿੱਥੇ ਮਰਜ਼ੀ ਰਹਿ ਲਈਏ, ਆਪਣੇ ਮਾਂ ਪਿਓ ਕੋਲ ਹਮੇਸ਼ਾ ਬੱਚਾ ਇੱਕ ਆਉਣ ਦੀ ਉਮੀਦ ਰੱਖਦਾ ਹੈ।